ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੁ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਚੌਥੇ ਸ਼ਲੋਕ ਰਾਹੀਂ ਜੋ ਉਪਦੇਸ਼ ਦ੍ਰਿੜ ਕਰਵਾ ਰਹੇ ਨੇ, ਬਿਰਧ ਭਇਓ ਸੂਝੈ ਨਹੀਂ। ਹੇ ਬੰਦੇ, ਮਿਲੀ ਹੋਈ ਜਵਾਨੀ ਦਾ ਵਕਤ ਵਿਕਾਰਾਂ ਵਿੱਚ ਖਚਤ ਹੋਇਆਂ ਤੂੰ ਗੁਜ਼ਾਰ ਦਿੱਤਾ ਹੈ ਤੇ ਬੁਢੇਪੇ ਦੀ ਅਵਸਥਾ ਆ ਗਈ ਹੈ, ਪਰ ਹੁਣ ਕੋਈ ਸੁੱਧ ਬੁੱਧ ਨਹੀਂ ਰਹਿੰਦੀ। ਖਿਆਲ ਸ਼ਕਤੀ ਤੇ ਵਿਚਾਰ ਸ਼ਕਤੀ ਜਵਾਬ ਦੇ ਰਹੀ ਹੈ, ਚੇਤਾ ਵਿਸਰ ਰਿਹਾ ਹੈ। ਪਰ ਹੇ ਬੰਦੇ, ਤੈਨੂੰ ਅਜੇ ਵੀ ਸੋਝੀ ਨਹੀਂ ਆ ਰਹੀ। ਕਾਲ ਪਹੁੰਚਿਓ ਆਨ, ਮੌਤ ਤੇਰੇ ਦਰਵਾਜ਼ੇ ਤੇ ਖੜੀ ਹੈ। ਉਹ ਘੜੀ ਤੇਰੇ ਨੇੜੇ ਆ ਰਹੀ ਹੈ ਜਦੋਂ ਇਸ ਸਰੀਰ ਨੇ ਬਿਨਸ ਜਾਣਾ ਹੈ। ਕਹੁ ਨਾਨਕ ਨਰ ਬਾਵਰੇ, ਹੇ ਝੱਲੇ ਮਨੁੱਖ, ਹੇ ਵਿਕਾਰਾਂ ਵਿੱਚ ਪਾਗਲ ਹੋਏ ਮਨੁੱਖ, ਕਿਉਂ ਨਾ ਭਜੈ ਭਗਵਾਨ, ਕਿਉਂ ਉਸ ਦਾ ਚਿੰਤਨ ਨਹੀਂ ਕਰਦਾ? ਉਹ ਅਕਾਲ ਪੁਰਖ ਵਾਹਿਗੁਰੂ ਦੇ ਚਿੰਤਨ ਵਿੱਚ, ਉਸ ਦੀ ਯਾਦ ਵਿੱਚ ਜੁੜ, ਜੇ ਚਾਹੁੰਦਾ ਹੈ ਕਿ ਇਹ ਮਿਲਿਆ ਹੋਇਆ ਜੀਵਨ ਅਜਾਈਂ ਬਰਬਾਦ ਨਾ ਹੋਵੇ।